ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਮਾਤਾ ਚਰਨ ਕੌਰ ਆਏ ਨਾ ਆਏ ਦਿਨ ਸਿੱਧੂ ਮੂਸੇਵਾਲੇ ਬਾਈ ਬਾਰੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਕੁਝ ਨਾ ਕੁਝ ਪੋਸਟ ਕਰਦੇ ਹੀ ਰਹਿੰਦੇ ਨੇ ਅਤੇ ਆਪਣੇ ਦਿਲ ਦਾ ਦੁੱਖ ਉਹ ਆਪਣੇ ਸਿੱਧੂ ਮੂਸੇਵਾਲੇ ਦੇ ਫੈਨਜ਼ ਨਾਲ ਸ਼ੇਅਰ ਕਰਦੇ ਨੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ 11 ਮਈ ਹੈ ਅਤੇ 11 ਮਈ ਨੂੰ ਮਾਂ ਦਿਵਸ ਹੁੰਦਾ ਹੈ ਅਤੇ ਦੋਸਤੋ, ਇਸ ਦਿਨ ਇੱਕ ਮਾਂ ਕੋਲ ਆਪਣੇ ਪੁੱਤ ਦਾ ਨਾ ਹੋਣਾ ਇਹ ਬਹੁਤ ਵੱਡਾ ਦੁੱਖ ਹੈ ਅਤੇ ਆਪਣਾ ਇਹੀ ਦੁੱਖ ਸਾਂਝਾ ਕੀਤਾ ਮਾਤਾ ਚਰਨ ਕੌਰ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਪੋਸਟ ਪਾ ਕੇ। ਉਸ ਵਿੱਚ ਮਾਤਾ ਚਰਨ ਕੌਰ ਲਿਖਦੇ ਨੇ ਕਿ ਪੁੱਤ, ਤੇਰੇ ਬਿਨਾਂ ਤੇਰਾ ਅਹਿਸਾਸ ਦਬਾਉਂਦਾ ਏ। ਪੁੱਤ, ਅੱਜ ਮਾਂ ਦਿਵਸ ਹੈ, ਪਰ ਤੂੰ ਮੇਰੇ ਕੋਲ ਨਹੀਂ, ਪਰ ਤੇਰਾ ਨਿੱਕਾ ਵੀਰ ਤੇਰੇ ਰੂਪ ਵਿੱਚ ਮੇਰੇ ਕੋਲ ਹੈ। ਬੇਸ਼ੱਕ ਤੇਰਾ ਨਿੱਕਾ ਵੀਰ ਮੈਨੂੰ ਬੋਲ ਕੇ ਮਾਂ ਦਿਵਸ ਦੀਆਂ ਵਧਾਈਆਂ ਨਹੀਂ ਦੇ ਸਕਦਾ, ਪਰ ਉਸ ਦੀ ਮੁਸਕਾਨ ਅਤੇ ਉਸ ਦੀਆਂ ਸ਼ਰਾਰਤਾਂ ਹੀ ਮੈਨੂੰ ਮਾਂ ਦਿਵਸ ਦੀਆਂ ਵਧਾਈਆਂ ਦੇ ਰਹੀਆਂ ਨੇ। ਅਤੇ ਇਸ ਪੋਸਟ ਦੇ ਵਿੱਚ ਮਾਤਾ ਚਰਨ ਕੌਰ ਆਪਣੇ ਪੁੱਤ ਸ਼ੁਭਦੀਪ ਸਿੱਧੂ ਮੂਸੇਵਾਲੇ ਨੂੰ ਕਹਿ ਰਹੀ ਨੇ ਕਿ ਪੁੱਤ, ਮੈਂ ਤੇਰੀ ਮਾਂ ਬਣ ਕੇ ਆਪਣਾ ਜੀਵਨ ਸਫਲ ਕਰ ਲਿਆ ਹੈ ਅਤੇ ਤੂੰ ਮੈਨੂੰ ਇੱਕ ਹੀ ਜਨਮ ਦੇ ਵਿੱਚ ਦੋ ਰੂਪਾਂ ਵਿੱਚ ਮਿਲਿਆ ਹੈ ਅਤੇ ਤੂੰ ਕਿੰਨੇ ਹੀ ਮੈਨੂੰ ਬੱਚਿਆਂ ਵਾਂਗੂ ਪਿਆਰ ਕਰਨ ਵਾਲੇ ਫੈਨਾਂ ਦੀ ਮਾਂ ਵੀ ਬਣਾਇਆ ਹੈ। ਅੱਜ ਤੇਰੀ ਯਾਦ ਰੋਜ਼ ਤੋਂ ਬਾਹਲੀ ਆ ਰਹੀ ਹੈ ਪੁੱਤ। ਦੋਸਤੋ, ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦੀ ਇਹ ਭਾਵੁਕ ਪੋਸਟ ਪੜ੍ਹ ਕੇ ਹਰ ਕੋਈ ਭਾਵੁਕ ਹੋ ਸਕਦਾ ਹੈ, ਕਿਉਂਕਿ ਇਸ ਪੋਸਟ ਦੇ ਵਿੱਚ ਇੱਕ ਪੁੱਤ ਅਤੇ ਇੱਕ ਮਾਂ ਦੇ ਵਿਛੋੜੇ ਦੀ ਦਰਦ ਕਹਾਣੀ ਲਿਖੀ ਹੋਈ ਹੈ। ਪਰ ਦੋਸਤੋ, ਸਿੱਧੂ ਮੂਸੇਵਾਲੇ ਦੇ ਫੈਨਜ਼ ਹਮੇਸ਼ਾ ਪਰਿਵਾਰ ਦੇ ਨਾਲ ਡਟ ਕੇ ਖੜੇ ਰਹਿਣਗੇ ਅਤੇ ਕਦੇ ਵੀ ਉਹਨਾਂ ਨੂੰ ਸਿੱਧੂ ਮੂਸੇਵਾਲੇ ਦੀ ਕਮੀ ਮਹਿਸੂਸ ਨਹੀਂ ਹੋਣ ਦੇਣਗੇ। ਅਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਨੂੰ ਵੀ ਚਾਹੀਦਾ ਹੈ ਕਿ ਸਿੱਧੂ ਬਾਈ ਦੇ ਗੀਤਾਂ ਤੋਂ ਹਟ ਕੇ ਸਿੱਧੂ ਪਰਿਵਾਰ ਦੇ ਨਾਲ ਖੜਿਆ ਕਰੋ ਅਤੇ ਗੀਤਾਂ ਤੋਂ ਇਲਾਵਾ ਵੀ ਸਿੱਧੂ ਮੂਸੇਵਾਲੇ ਬਾਈ ਦੇ ਜਸਟਿਸ ਦੀ ਗੱਲ ਕਰਿਆ ਕਰੋ ਅਤੇ ਫੈਨਾਂ ਨੂੰ, ਸਾਰੀ ਦੁਨੀਆ ਨੂੰ ਦੱਸਣਾ ਚਾਹੀਦਾ ਹੈ ਕਿ ਸਿੱਧੂ ਪਰਿਵਾਰ ਇਕੱਲਾ ਨਹੀਂ ਹੈ, ਸਿੱਧੂ ਮੂਸੇਵਾਲੇ ਦੇ ਫੈਨਜ਼ ਉਹਨਾਂ ਦੇ ਨਾਲ ਖੜੇ ਨੇ। ਦੋਸਤੋ, ਅੱਜ ਮਾਂ ਦਿਵਸ ਦੇ ਉੱਤੇ ਮਾਤਾ ਚਰਨ ਕੌਰ ਵੱਲੋਂ ਇਹ ਭਾਵੁਕ ਪੋਸਟ ਸ਼ੇਅਰ ਕੀਤੀ ਗਈ, ਜੋ ਕਿ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਤੇ ਸਿੱਧੂ ਮੂਸੇਵਾਲੇ ਦੇ ਪੱਕੇ ਫੈਨਜ਼ ਹੋਣ ਦੇ ਨਾਂ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਿਓ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ sidhu moosewala ਲਿਖਣਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਧੰਨਵਾਦ।